ਜੀ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਕੀ ਹਾਲ ਚਾਲ ਆ? ਉਮੀਦ ਕਰਦੇ ਹਾਂ ਸਾਰੇ ਜਣੇ ਠੀਕ ਹੋਵੋਗੇ। ਲਓ ਜੀ, ਤੀਜਾ ਦਿਨ ਅੱਜ ਮਿਸਤਰੀਆਂ ਦਾ, ਪਹੁੰਚ ਗਏ ਨੇ ਘਰੇ ਤੇ ਟਾਈਮ ਵੀ ਤਕਰੀਬਨ 9 ਹੀ ਵੱਜ ਗਿਆ। ਧੁੰਦ ਬਹੁਤ ਜ਼ਿਆਦਾ ਪੈ ਰਹੀ ਆ, ਘੰਟਾ ਲੇਟ ਹੀ ਹੋ ਜਾਂਦੇ ਨੇ ਆਉਂਦੇ, ਨਹੀਂ ਤਾਂ 8 ਵਜੇ ਨੂੰ ਆ ਜਾਂਦੇ ਨੇ। ਤੇ ਦਿਖਾਉਣੇ ਆ ਤੁਹਾਨੂੰ ਕੰਮਕਾਰ ਚਾਲੂ ਕਰਿਆ ਹੋਇਆ। ਲਓ ਅੱਜ ਤਾਂ ਮਿਸਤਰੀ ਬੰਦੇ ਵੀ ਦੋ ਨਵੇਂ ਲੈ ਆਇਆ, ਕੱਲ੍ਹ ਵਾਲੇ ਨੂੰ ਛੁੱਟੀ ਕਰਤੀ। ਬੰਦਾ ਥੋੜ੍ਹਾ ਜਿਹਾ ਕਰਦਾ ਸੀ ਨਸ਼ਾ ਪੱਤਾ, ਡੰਗ ਜਿਹਾ ਹੀ ਲਾਇਆ ਹੈਗਾ। ਤੇ ਆਹ ਨੇ ਉਹ ਵੀ ਭਰਤੀ ਸੀ ਕੱਲ੍ਹ, ਉਹ ਕੱਢਣ ਲੱਗੇ ਹੋਏ ਨੇ ਨਵੀਂ ਹੁਣ। ਅੱਜ ਤਾਂ ਕੰਮ ਕਾਫੀ ਖਿੱਚ ਦੇਣਗੇ ਬੰਦੇ, ਦੋ ਨੇ ਨਾਲ ਮਿਸਤਰੀ ਦੇ।
ਹਾਂ, ਇਹ ਥੱਲੇ ਆ ਆਹ ਲਗਾ ਦੇ।
ਕੰਧ ਵੀ ਉਧੇੜਤੀ ਸੀ ਕੱਲ੍ਹ ਆਪਾਂ ਨੇ ਕੁਛ। ਤੇ ਆਹ ਛੱਡ ਲਈ ਇਹਨੂੰ ਬਾਹਰੋਂ, ਸਲਾਬ ਚੜ੍ਹੀ ਹੋਈ ਐ ਇੰਨੀ ਇੱਟਾਂ ਨੂੰ। ਮੈਂ ਕਿਹਾ ਵੀ ਚਲੋ ਇਹ ਇੱਟਾਂ ਅੱਡ ਹੀ ਕਢਾ ਦੂੰਗਾ, ਅੱਡ ਕਢਾ ਕੇ ਇਹ ਇੱਟਾਂ ਸਲਾਬ ਚੜ੍ਹੀ ਹੋਈ ਹੈ ਸਾਰੀਆਂ ਨੂੰ। ਇਹਨਾਂ ਨੂੰ ਮੈਂ ਕਿਹਾ ਜਦੋਂ ਇਹ ਨਿਉਂ ਕੱਢਾਂਗੇ ਥੱਲੋਂ, ਇਹ ਸਾਰੀਆਂ ਇੱਟਾਂ ਨੂੰ ਥੱਲੇ ਦੱਬ ਦਾਂਗੇ। ਆਹ ਬਰੇਤੀ ਵੀ ਇੱਥੇ ਸਾਫ਼ ਕਰਕੇ ਲਾਹੁਣੇ ਆ ਇਹਨੂੰ, ਲਾਹ ਕੇ ਖਾਲੀ ਕਰਕੇ ਸਕੰਜਾ ਉੱਧਰ ਖੜ੍ਹਾ ਆਉਣੇ ਆ ਚਾਚੇ ਦੇ ਘਰੇ। ਤੇ ਉੱਥੋਂ ਟਰਾਲੀ ਪਾ ਲਿਆਵਾਂਗੇ, ਟਰਾਲੀ ਦੇ ਵਿੱਚ ਲੈ ਕੇ ਆਵਾਂਗੇ। ਹੁਣ ਆਪਾਂ ਬਜਰੀ ਲੈ ਕੇ ਆਉਣੀ ਆ, ਸੀਮੈਂਟ ਲੈ ਕੇ ਆਉਣਾ। ਸਰੀਆ ਆਪਣੇ ਕੋਲ ਪਿਆ ਸੀ ਪੁਰਾਣਾ ਧਰਾਣਾ ਕੱਢਿਆ ਲੈਂਟਰ ਚੋਂ, ਉਹ ਤੋਂ ਹੀ ਕੰਮ ਲੈ ਲਾਂਗੇ। ਇੱਥੇ ਕਮਰਾ ਬਣਾਉਣਾ, ਇਹ ਲੱਗੇ ਹੋਏ ਨੇ ਨਿਉਂ ਕੱਢਣਾ, ਇੱਧਰਲੇ ਪਾਸੇ ਕਮਰਾ ਬਣ ਜੂ, ਇੱਧਰ ਨਾਲ ਬਰਾਂਡਾ ਆ ਜੂ। ਖੁੱਲ੍ਹਾ ਡੁੱਲਾ।
ਪਰ ਰੋੜੀ ਦੋ ਬੱਟਲ ਵੱਧ ਮਾਰਾਂਗੇ ਇੱਧਰ। ਗਰਮ ਡੱਪਾ ਲੈ ਕੇ ਨਹੀਂ ਆਇਆ ਨਾ, ਸਾਲਾ ਇੱਥੇ ਪਿਆ।
ਰੋੜੀ ਪਾ ਲਿਓ।
ਪਾਵਾਂਗੇ ਰੋੜੀ ਤਾਂ।
ਹਾਂ। ਲਓ ਵੀ ਇੱਥੇ ਆਪਾਂ ਬਰੇਤੀ ਲਹਾਉਣ ਲੱਗੇ ਆ। ਮਿੱਟੀ ਪਈ ਸੀ ਨਾਲੀਆਂ ਚੋਂ ਕੱਢਣ ਵਾਲਿਆਂ ਨੇ, ਇੱਥੇ ਹੀ ਛੱਡ ਗਏ ਸਾਰੀ ਦੀ ਸਾਰੀ ਮਿੱਟੀ। ਚੱਕੀ ਇਕੱਠੀ ਕਰੀ ਨਹੀਂ ਉਹਨਾਂ ਨੇ। ਤੇ ਮੈਂ ਕਿਹਾ ਥੋੜ੍ਹਾ ਬਹੁਤਾ ਸਾਫ਼ ਕਰਾ ਕੇ ਇੱਥੇ ਲਾਹ ਦਿੰਦੇ ਆ।
ਇੱਕ ਚੱਕ ਲੈ, ਇੱਕ ਧਰ ਦੇ।
ਚੱਲ ਬੱਸ ਤਾਂ ਅੰਦਰਲਾ ਘਰ ਆ ਇਹ, ਪਹਿਲਾਂ ਅਸੀਂ ਇੱਥੇ ਰਹਿੰਦੇ ਹੁੰਦੇ ਸੀ ਤੇ ਇਹ ਘਰ ਦੇ ਤਾਂ ਆਪਾਂ ਮੇਰੇ ਚਾਚੇ ਨੂੰ। ਪਹਿਲਾਂ ਆਹ ਜਗ੍ਹਾ ਤੇ ਇੰਨੀ ਜਗ੍ਹਾ ਆਪਾਂ ਨੂੰ ਆਈ ਹੋਈ ਸੀਗੀ, ਆਹ ਇਹਦੇ ਨਾਲੋਂ ਕੰਧ ਵੱਜੀ ਹੋਈ ਸੀ ਇੱਥੋਂ ਦੀ, ਤੇ ਕੰਧ ਮਾਰ ਕੇ ਇੱਥੇ ਕਮਰੇ ਹੁੰਦੇ ਸੀਗੇ ਸਾਡੇ, ਤੇ ਆਹ ਜਗ੍ਹਾ ਦੇ ਵਿੱਚ ਇੱਥੇ ਅਸੀਂ ਹੁੰਦੇ ਸੀਗੇ, ਇੱਧਰ ਚਾਚਾ ਹੁੰਦਾ ਸੀ। ਪਹਿਲਾਂ ਅਸੀਂ ਇੱਥੇ ਹੀ ਰਹਿੰਦੇ ਸੀਗੇ। ਇਹ ਆਪਣਾ ਅੰਦਰ ਆ ਘਰ ਪਿੰਡ ਦੇ। ਫਿਰ ਇਹ ਮੇਰੇ ਚਾਚੇ ਨੂੰ ਦੇਤਾ ਸੀ। ਉੱਧਰ ਸਾਡੀਆਂ ਮੱਝਾਂ ਹੁੰਦੀਆਂ ਸੀ, ਉੱਧਰਲੀ ਜਗ੍ਹਾ ਆਪਾਂ ਲੈ ਲਈ ਸੀ ਤੇ ਉੱਧਰ ਫਿਰ ਆਪਾਂ ਪਾ ਲਿਆ ਘਰ। ਇਹ ਘਰ ਆਪਣਾ ਅੰਦਰਲਾ ਜੀ। ਹੁਣ ਆਪਾਂ ਇੱਧਰੋਂ ਟਰਾਲੀ ਪਾਉਣ ਆਏ ਆ। ਲੋ ਸਟਾਲ 'ਚ ਫੇਰ ਆ ਗਏ ਆਪਾਂ ਬਜਰੀ ਲੈਣ। ਅੱਜ ਟਰਾਲੀ ਲੈ ਆਏ ਆਪਾਂ। ਟਰੈਕਟਰ ਦੇ ਵਿੱਚ CL ਘੱਟ ਆ, CL ਵਾਲੇ ਸਰਵਿਸ ਵਗੈਰਾ ਕਰਾਈ ਨਹੀਂ ਆਪਾਂ, ਤੇ ਉਹਦੇ ਕਰਕੇ ਥੋੜ੍ਹੀ ਲਿਫਟ ਘੱਟ ਚੱਕਦਾ। ਵਾਟਰਪਰੂਫ ਦੋ ਨੇ, ਦੂਜੇ ਤਿੰਨ ਨੇ JK। ਤੇ ਬਜਰੀ ਤੇ ਸੀਮੈਂਟ ਲੈ ਕੇ ਜਾਣਾ ਸੀ। ਰੇਤਾ ਤਾਂ ਔਖੇ ਸੌਖੇ ਉੱਦੇ ਆਪਾਂ ਸ਼ਿਕੰਜੇ 'ਚ ਲੈ ਗਏ ਸੀ। ਵਾਟਰਪਰੂਫ ਕਿਹੜਾ ਗਾ? ਅੱਛਾ, JK super strong. ਆਹ ਦੂਜਾ ਹੈ। ਇਹਦੇ ਤਿੰਨ ਗੱਟੇ ਨੇ, ਉਹਦੇ ਦੋ ਨੇ। ਲੋ ਵੀ ਟਰਾਲਾ ਵੀ ਆਇਆ ਹੈ ਸਟਾਲ ਤੇ ਬਜਰੀ ਦਾ।
ਹਾਂਜੀ ਲਓ ਜੀ, ਮਿਸਤਰੀ ਚੱਲ ਗਿਆ। ਟਾਈਮ ਸ਼ਾਮ ਦਾ 6:15 ਹੋ ਗਿਆ, 6:16 ਹੋ ਗਏ ਨੇ। ਨਹਾ ਧੋ ਲਿਆ ਆਪਾਂ ਅਤੇ ਹੁਣ ਆਪਾਂ ਜਾ ਰਹੇ ਹਾਂ ਮੇਰੇ ਨਾਨਕਿਆਂ ਨੂੰ। ਡੇਲੀ ਵਾਂਗੂ ਗੇੜਾ ਲੱਗਦਾ ਆਪਣਾ, ਰੋਜ਼ ਵਾਂਗੂ ਜਾਂਦੇ ਹਾਂ। ਅਤੇ ਰਾਤ ਫਿਰ ਮੰਮੀ ਹੋਰਾਂ ਦਾ ਫੋਨ ਆਇਆ, ਨਾਨੀ ਮੇਰੀ ਐਕਸਪਾਇਰ ਹੋ ਗਈ ਅਤੇ ਸੰਸਕਾਰ ਉਹਦਾ ਸਵੇਰੇ ਆ। ਮਾਸੀ ਮੇਰੀ ਆਸਟ੍ਰੇਲੀਆ ਗਈ ਹੋਈ ਸੀ ਅਤੇ ਉਹਨਾਂ ਨੂੰ ਵੀ ਕਾਲ ਕਰਤੀ ਸੀ, ਉਹ ਅੱਜ ਰਾਤ ਨੂੰ ਆ ਉਤਰਨਗੇ ਇੱਥੇ ਇੰਡੀਆ, ਚੱਲੇ ਹੋਏ ਨੇ। ਅਤੇ ਕੱਲ੍ਹ ਨੂੰ 10-11 ਕੁ ਵਜੇ ਤਕਰੀਬਨ ਸੰਸਕਾਰ ਕਰ ਨਾਨੀ ਦਾ। ਅਤੇ ਹੁਣ ਆਪਾਂ ਜਾਂਦੇ ਹਾਂ, ਚੱਲ 2 ਘੰਟੇ ਉੱਥੇ ਲਾ ਕੇ ਆਵਾਂਗੇ। ਸੰਸਕਾਰ ਤਾਂ ਕੱਲ੍ਹ ਨੂੰ ਸਵੇਰੇ ਆ। ਹੁਣ ਫਰੀ ਹੋਏ ਸੀਗੇ ਆਪਾਂ, ਜਿੰਦੇ ਕੁੰਡੇ ਲਾ ਕੇ ਘਰ ਦੇ ਚੱਲਦੇ ਹਾਂ। ਬਾਕੀ ਤੁਹਾਨੂੰ ਕੰਮ ਦਿਖਾਉਣੇ ਅੱਜ ਕੀ ਕੀ ਹੋ ਗਿਆ। ਲਓ ਜੀ, ਮਿਸਤਰੀ ਤੇਗੇ ਲਾ ਗਿਆ, ਕੱਲ੍ਹ ਨੂੰ ਲੈਂਟਰ ਲਾ ਦੂਗਾ। ਆਹ ਤਾਂ ਬਣ ਗਿਆ ਆਪਣਾ ਬਰਾਂਡਾ, ਇੱਥੇ ਆਪਣਾ ਖੜ੍ਹਿਆ ਕਰੂਗਾ ਟਰੈਕਟਰ, ਗੱਡੀ ਵਗੈਰਾ ਖੜ੍ਹਾ ਦਿਆ ਕਰਾਂਗੇ ਇਹਦੇ 'ਚ। ਅਤੇ ਉਹ ਸਾਈਡ ਦੇ ਉੱਤੇ ਉੱਧਰ ਆਪਣੇ ਰੂਮ ਤਿਆਰ ਕਰਨਾ, ਉਹਨੂੰ ਕਿਸੇ ਵੀ ਤੌਰ 'ਤੇ ਵਰਤ ਸਕਦੇ ਹਾਂ ਆਪਾਂ। ਕੋਈ ਇੱਥੇ ਬੈੱਡਰੂਮ ਵੀ ਬਣਾ ਸਕਦੇ ਹਾਂ ਗਲੀ ਦੇ ਉੱਤੇ, ਅਤੇ ਜਾਂ ਇਹਨੂੰ ਡਰਾਇੰਗ ਰੂਮ ਦੇ ਤੌਰ 'ਤੇ ਸੋਫਾ ਸੈੱਟ ਵਗੈਰਾ ਇੱਥੇ ਲੱਗ ਜੂਗਾ, ਕਿਉਂਕਿ ਕੋਈ ਅਣਜਾਣ ਬੰਦਾ ਬਾਹਰੋਂ ਦੀ ਬਾਹਰੋਂ ਆਇਆ ਤਾਂ ਆਪਾਂ ਇੱਥੇ ਹੀ ਚਾਹ ਪਾਣੀ ਕੀਤਾ, ਉਹਨੂੰ ਬਾਹਰ ਦੀ ਬਾਹਰ ਭੇਜਿਆ। ਅਤੇ ਇਹਦੇ ਨਾਲ ਹੀ ਇੱਥੇ ਆਪਾਂ ਪਲਾਨ ਬਣਾ ਰਹੇ ਹਾਂ ਵੀ ਅਟੈਚ ਬਾਥਰੂਮ ਕਰ ਦਈਏ ਰੂਮ ਦੇ ਨਾਲ। ਬਾਕੀ ਦੇਖਦੇ ਹਾਂ। ਇਹ ਨਿਉਆਂ ਨੇ ਇੰਨੀਆਂ ਉੱਚੀਆਂ ਉੱਚੀਆਂ, ਇਹ ਸਾਰੀਆਂ ਭਰਤ ਨਾਲ ਭਰਨਗੀਆਂ, ਕੰਧਾਂ ਤਾਂ ਇਸ ਤੋਂ ਉੱਤੇ ਉੱਠਣਗੀਆਂ। ਉਹ ਸਾਹਮਣੇ ਵਾਲੀ ਨਿਉ ਰਹਿ ਗਈ ਹਾਲੇ ਕੱਢਣ ਵਾਲੀ, ਮਿਸਤਰੀ ਚਲੇ ਗਏ। ਉੱਧਰ ਦੀ ਦਿਖਾਉਣਾ ਮੈਂ ਤੁਹਾਨੂੰ। ਬਾਕੀ ਦਾ ਕੰਮ ਹੁਣ ਕੱਲ੍ਹ ਨੂੰ ਹੋ ਸਕਦਾ ਸਿਰੇ ਲਾ ਦੇਣਗੇ ਉਹ।
ਲੈ ਕੱਢ ਲਾ, ਲੈ ਜਾ ਯਾਰ, ਮੈਂ ਵੀ ਅਰਦਾਸ ਕਰਨਾ।
ਇਸ ਤਰ੍ਹਾਂ ਬਣਾਇਆ, ਇਹ ਰਹਿੰਦੀ ਆ ਮੂਹਰਲੀ ਨਿਉ, ਇਹਦਾ ਕੰਮ ਕੱਲ੍ਹ ਨੂੰ ਕਰਨਗੇ ਉਹ। ਇਸ ਤਰ੍ਹਾਂ ਚਾੜ੍ਹ ਗਏ ਕੰਮ ਨੂੰ ਪੂਰ ਉਹ। ਅਤੇ ਇਹ ਕੌਲੇ ਵੀ ਆਪਣੇ ਢਾਹ ਦੇਣੇ ਨੇ ਫਰੰਟ ਵਾਲੇ ਦੋਵੇਂ, ਇਹ ਵੀ ਢਾਹ ਕੇ ਪਿੱਛੇ ਕਰ ਦੇਣੇ ਨੇ ਆਪਾਂ ਨੇ।
ਚਲੋ ਜੀ, ਬਾਕੀ ਦਾ ਜੋ ਰਹਿੰਦਾ ਕੱਲ੍ਹ ਨੂੰ ਨਿਬੇੜ ਦੇਣਾ ਮਿਸਤਰੀ ਨੇ ਆ ਕੇ। ਫਿਰ ਆਪਾਂ ਇਹਨਾਂ ਦੇ ਵਿੱਚ ਭਰਤ ਪਾਵਾਂਗੇ, ਸਾਰੀਆਂ ਨਿਵਾਂ ਭਰਾਂਗੇ ਇਹਨਾਂ ਨੂੰ, ਵਿਹੜੇ ਦੇ ਬਰਾਬਰ ਹੋ ਜਾਣਗੀਆਂ ਫਿਰ। ਅਤੇ ਹੁਣ ਆਪਾਂ ਗੱਡੀ ਕੱਢਦੇ ਹਾਂ, ਪਹਿਲਾਂ ਦੁੱਧ ਲੈ ਆਈਏ ਚੱਲ ਕੇ, ਫਿਰ ਚੱਲਦੇ ਹਾਂ ਨਾਨਕਿਆਂ ਨੂੰ ਆਪਾਂ। ਲਓ ਜੀ, ਸ਼ੇਰਪੁਰ ਪਹੁੰਚ ਗਏ ਆਪਾਂ ਡੈਰੀ 'ਤੇ, ਦੁੱਧ ਫੜ ਲਈਏ ਪਹਿਲਾਂ।
ਬਾਅਦ ਚ ਲਾ ਦੇਗਾ। ਲਾ ਦੇਣਾ ਕੋਈ ਨਾ, ਉਹਦੇ ਮੈਂ ਮਾੜਾ ਜਿਹਾ ਦੇਖਦਾ, ਥੋੜਾ ਕੱਢਦਾ ਇਹਨਾਂ ਦੇ ਪੈਸੇ ਜਾ ਕੇ। 40।
ਕਿਵੇਂ ਲਾਡੀ?
ਠੀਕ ਹੈ, ਚੱਲ।
ਲਓ ਵੀ ਇੱਥੋਂ ਦੁੱਧ ਲੈਂਦੇ ਆਪਾਂ।
ਬਲਜੀਤ ਵਾਲੇ ਕੱਢ ਲਾ, ਕੋਈ ਨਾ ਹੀ ਕੱਢ ਲਾ, ਕੱਲ ਵਾਲੀ ਭਰ ਦੂੰਗਾ। ਜਿਵੇਂ ਜਿਵੇਂ ਆਈ ਵੀ ਕੱਲ ਵਾਲੀ ਲਿਖ ਦੇ। ਹਾਂ, ਕੀ ਚ ਕੱਢਿਆ ਜਿਵੇਂ ਇਹ ਚ ਕੱਢੀ ਚੱਲ, ਖਾਲੀ ਕੇਨ ਜਿਹੜੀ ਚ ਕੱਢਦਾ ਕੋਈ। ਛੋਟੀ ਚ ਇਹ ਚ ਜਿਹੜੀ ਇੱਧਰ ਖਾਲੀ ਹੈ।
ਲਓ ਜੀ, ਦੁੱਧ ਆਪਾਂ ਲੈ ਆਏ, ਪਹੁੰਚ ਗਏ ਘਰੇ। ਬਾਹਰਲੀ ਤਾਂ ਕੰਧ ਕੱਲ੍ਹ ਨੂੰ ਕੱਢਣਗੇ ਨਿਵਾਂ ਮਿਸਤਰੀ, ਸਾਰੇ ਖੁੱਲ੍ਹਾ ਪਿਆ ਹੈਗਾ। ਅਤੇ ਹੁਣ ਆਪਾਂ ਚੱਲਦੇ ਹਾਂ ਇੱਥੋਂ ਮੇਰੇ ਨਾਨਕਿਆਂ ਨੂੰ। ਮੈਂ ਦੁੱਧ ਧਰਨ ਗਿਆ ਭਰਾ, ਤਿਆਰ ਹੋ ਗਿਆ, ਨਹਾ ਧੋ ਲਿਆ ਉਹ ਵੀ। ਅਤੇ ਉੱਧਰ ਮੇਰੇ ਨਾਲ ਇਹ ਚਾਚਾ ਰਹਿੰਦਾ ਇੱਥੇ, ਨਾਲੇ ਮੇਰੀ ਚਾਚੀ। ਉਹਨਾਂ ਨੂੰ ਕਹਿ ਤਾ ਮੈਂ ਕਿਹਾ ਵੀ ਮਾੜਾ ਮੋਟਾ ਧਿਆਨ ਰੱਖਿਓ ਘਰ ਕਣੀ। ਅਤੇ ਬਸ ਆਪਾਂ ਘੰਟੇ ਦੋ ਘੰਟੇ 'ਚ ਜਾ ਕੇ ਮੁੜ ਆਉਣੇ ਆ ਫਿਰ। ਚੱਕ ਲਾ ਤਾ ਜਿੰਦਾ, ਆਹ ਖੜ੍ਹਾ ਭਰਾ ਮੇਰਾ। ਚਲੋ ਜੀ, ਨਾਨੀ ਦਾ ਪਤਾ ਲੈ ਆਈਏ, ਫਿਰ ਮਿਲਦੇ ਆ ਤੁਹਾਨੂੰ ਆ ਕੇ।